ਪੋਸਟ ਪਾਈ ਸੀ ਜੋ ਅੰਮ੍ਰਿਤਪਾਲ ਨੇ ਜਦ ਦੀਪ ਸਿੱਧੂ, ਪਹਿਲਾਂ ਮੈਂ ਗੱਲ ਦੱਸ ਦਵਾਂ, ਆਪਾਂ ਨੇ ਗੱਲ ਕਰਨੀ ਆ ਅੰਮ੍ਰਿਤਪਾਲ ਦੇ ਉੱਤੇ, ਅੰਮ੍ਰਿਤਪਾਲ ਦੇ ਉੱਤੇ ਗੱਲ ਕਰਨੀ ਆ, ਇਹੀ ਮੁੱਦਾ ਰੱਖਣਾ ਆਪਾਂ ਨੇ। ਮੈਂ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਅੰਮ੍ਰਿਤਪਾਲ ਦੀਪ ਸਿੱਧੂ ਨੂੰ ਟਾਰਗੇਟ ਕਰਕੇ, ਹਲੇ ਵੀ ਮੇਰੀ ਆਈਡੀ ਦੇ ਉੱਤੇ ਪਈ ਆ ਉਹ ਪੋਸਟ, ਉਹਦੇ ਵਿੱਚ ਉਹ ਪੁੱਛ ਰਿਹਾ ਪੁੱਛ ਰਿਹਾ ਦੀਪ ਸਿੱਧੂ ਨੂੰ ਵੀ ਭਾਈ ਤੂੰ ਬਹੁਤ ਕੁਝ ਲਿਖਿਆ। ਜੇ ਤੁਸੀਂ ਧਿਆਨ ਨਾਲ ਜਾ ਕੇ ਪੋਸਟ ਨਾ ਹੌਲੀ ਹੌਲੀ ਕਰਕੇ ਪੜੋਗੇ, ਲਾਈਨ ਵਾਈਜ਼ ਲਾਈਨ ਪੜੋਗੇ, ਤਾਂ ਤੁਹਾਨੂੰ ਉਹ ਪੋਸਟ ਦੀ ਸਮਝ ਆਊਗੀ। ਉਹ ਚ ਡਾਇਰੈਕਟ ਦੀਪ ਨੂੰ ਟਾਰਗੇਟ ਕੀਤਾ ਗਿਆ ਸੀਗਾ ਵੀ ਭਾਈ ਤੂੰ ਇੰਡੀਅਨ ਸਟੇਟ ਦਾ ਜਿਵੇਂ ਕਹਿੰਦੇ ਨੇ ਵੀ ਸੰਦ ਬਣਿਆ ਬੈਠਾ, ਜਿਵੇਂ ਤੂੰ ਖਾਲਿਸਤਾਨ ਬਾਰੇ ਕੋਈ ਸਟੈਂਡ ਨਹੀਂ ਲੈਂਦਾ, ਜਿਹੜੇ ਬੰਦੇ ਨੇ ਸਟੈਂਡ ਲਿੱਤਾ ਤੂੰ ਪੁਲਿਸ ਵਾਲਿਆਂ ਨੂੰ ਚੁਕਾਤਾ। ਪ੍ਰੋਬਲਮ ਕਿੱਥੇ ਆ? ਸਾਨੂੰ ਇਹ ਪ੍ਰੋਬਲਮ ਨਹੀਂ ਹੈਗੀ ਵੀ ਭਾਈ ਜਿਹੜਾ ਅੰਮ੍ਰਿਤਪਾਲ ਆ ਉਹ ਖਡੂਰ ਸਾਹਿਬ ਤੋਂ ਇੱਕ ਆਜ਼ਾਦ ਚੋਣ ਲੜ ਰਿਹਾ। ਪ੍ਰੋਬਲਮ ਤਾਂ ਮੇਨ ਇਹ ਆ ਵੀ ਜਿਹਦੇ ਲਈ ਉਹ ਲੜ ਰਿਹਾ, ਜਿਹੜੀ ਕੰਟਰੀ ਦੇ ਵਿੱਚ ਉਹ ਲੜ ਰਿਹਾ ਤੇ ਜਿਨ੍ਹਾਂ ਦੇ ਵਿਰੁੱਧ ਉਹ ਲੜ ਰਿਹਾ, ਕਿ ਉਹ ਜਿਹੜੀ ਇਹਨੇ ਪਹਿਲਾਂ ਇਹਨੇ ਬਿਆਨ ਦਿੱਤੇ ਹੋਏ ਨੇ, ਧਿਆਨ ਨਾਲ ਮੇਰੀ ਗੱਲ ਸੁਣ ਲਓ, ਜਿਹੜੇ ਪਹਿਲਾਂ ਇਹਨੇ ਬਿਆਨ ਦਿੱਤੇ ਹੋਏ ਨੇ, ਮੈਂ ਸੁਣਾ ਵੀ ਦਊਂਗਾ ਤੁਹਾਨੂੰ ਨਾਲ ਦੀ ਨਾਲ ਹੁਣ, ਕੀ ਉਹ ਬਿਆਨਾਂ ਤੇ ਇਹ ਖਰਾ ਉਤਰ ਰਿਹਾ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਅਸੀਂ ਖਾਲਿਸਤਾਨ ਆ, ਖਾਲਿਸਤਾਨ ਦੀ ਮੰਗ ਕਰਦੇ ਆ, ਅਸੀਂ ਭਾਈ ਅਲੱਗ ਕੌਮ ਆ, ਅਸੀਂ ਇੰਡੀਅਨ ਜਿਹੜਾ ਸੰਵਿਧਾਨ ਆ ਉਹਨੂੰ ਅਸੀਂ ਮੰਨਦੇ ਹੀ ਨਹੀਂ, ਜਾਂ ਮੰਨ ਲਓ ਬਹੁਤ ਕੁਛ ਏਦਾਂ ਏਦਾਂ ਦੇ ਬਿਆਨ ਆਏ ਹੋਏ ਨੇ ਵੀ ਜਿਹੜੇ ਹੁਣ ਤੱਕ ਦਿੱਤੇ ਗਏ ਨੇ ਬਿਆਨਾਂ ਦੇ ਉੱਤੇ। ਫੇਰ ਉਸ ਤੋਂ ਬਾਅਦ ਅਸੀਂ ਕਿਉਂ ਰੌਲਾ ਪਾਉਂਦੇ ਆਉਨੇ ਆ, ਕੌਮ ਨੂੰ, ਪੰਜਾਬੀਆਂ ਦੀ, ਸਿੱਖਾਂ ਦੀ ਕੌਮ ਨੂੰ ਝੂਠ ਬੋਲਿਆ ਗਿਆ। ਝੂਠ ਕਿਵੇਂ ਬੋਲਿਆ ਗਿਆ? ਦੁਬਾਰਾ ਚ ਫੇਰ ਰਿਪੀਟ ਕਰ ਦਵਾਂ ਮੈਂ, ਪੁਰਾਣੀ ਵੀਡੀਓ 'ਚ ਕਿਹਾ ਹੋਇਆ, ਦੁਬਾਰਾ ਚ ਫੇਰ ਕਹਿ ਦਿੰਦਾ ਮੈਂ। ਝੂਠ ਕਿਵੇਂ ਬੋਲਿਆ ਗਿਆ? ਦੱਸਿਆ ਗਿਆ ਵੀ ਭਾਈ ਸਾਹਿਬ ਦੀ ਹਾਲਾਤ, ਜਿਹੜੀ ਹਾਲਾਤ ਨੇ ਭਾਈ ਸਾਹਿਬ ਦੇ ਇੰਨੇ ਕੁ ਮਾੜੇ ਨੇ, ਖੂਨ ਦੀਆਂ ਉਲਟੀਆਂ ਆ ਰਹੀਆਂ ਨੇ। ਸਾਰਿਆਂ ਨੇ ਸੁਣਿਆ ਆਪਾਂ ਨੇ ਮੀਡੀਆ ਦੇ ਵਿੱਚ, ਰਾਜਦੇਵ ਖਾਲਸਾ ਜੋ ਭਾਈ ਸਾਹਿਬ ਦਾ ਵਕੀਲ ਆ, ਜਿਹਨੂੰ ਤੁਸੀਂ ਭਾਈ ਸਾਹਿਬ ਕਹਿੰਦੇ ਹੋ, ਉਹਦਾ ਵਕੀਲ ਆ ਜਿਹੜਾ, ਉਹਨੇ ਆ ਕੇ ਬਾਹਰ ਕਿੱਦਾਂ ਕਿੱਦਾਂ ਦੇ ਬਿਆਨ ਦਿੱਤੇ ਨੇ। ਤੇ ਉਹ ਵਕੀਲ ਆਰਐਸਐਸ ਦਾ ਕੀ ਲੱਗਦਾ, ਕਿਹੜੀ ਬੰਦਿਆਂ ਨਾਲ ਕੰਮ ਕਰਦਾ ਉਹ, ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਤਕਰੀਬਨ ਸਾਰੇ ਬਾਈਆਂ ਨੂੰ ਪਤਾ ਹੈ ਉਹਦੇ ਬਾਰੇ। ਭਾਈ ਸਾਹਿਬ ਦੀ ਮਾਤਾ ਜੀ ਦੇ ਬਿਆਨ ਆਉਂਦੇ ਨੇ, ਭੁੱਖ ਹੜਤਾਲ ਰੱਖੀ ਗਈ ਆ, ਕਹਿੰਦੇ ਦਸ ਦਿਨ ਪੂਰੇ ਬਾਰਾਂ ਦਿਨ ਯਾਨੀ ਕਿ ਕੁਛ ਖਾਧਾ ਪੀਤਾ ਨਹੀਂ। ਜਿੱਦਣ ਆਪਣੇ ਸਤਾਰਾਂ ਤਰੀਕ ਆਈ ਸੀ ਉਸ ਦਿਨ ਮੋਰਚੇ ਦੇ ਵਿੱਚ, ਜਿੱਦਣ ਅੰਮ੍ਰਿਤਸਰ ਮੋਰਚੇ ਦੀ ਗੱਲ ਕਰਦਾ ਮੈਂ, ਉੱਥੇ ਬੈਠ ਕੇ ਸਟੇਜ ਦੇ ਉੱਤੇ ਬਿਆਨ ਦਿੱਤੇ ਗਏ ਨੇ। ਉਹ ਵੀ ਤੁਸੀਂ ਆਪ ਸੋਚ ਲਓ ਵੀ ਜਿਹੜਾ ਬੰਦਾ ਜਾਂ ਜਿਹੜਾ ਮਤਲਬ ਜਾਣੀ ਕਿ ਵੀ ਕੋਈ ਜਾਂ ਮੇਲ ਲਾ ਲਓ, ਚਾਹੇ ਫੀਮੇਲ ਲਾ ਲਓ, ਚਾਹੇ ਬੰਦਾ ਲਾ ਲਓ, ਚਾਹੇ ਜਨਾਨੀ ਲਾ ਲਓ, ਭੁੱਖਾ ਰਿਹਾ ਹੋਵੇ, ਭੁੱਖਾ ਰਿਹਾ ਹੋਵੇ, ਕੁਛ ਨਾ ਖਾਧਾ ਹੋਵੇ, ਪਰ ਉਹ ਸਤਾਰਾਂ ਤਰੀਕ ਨੂੰ ਬੈਠ ਕੇ ਪੂਰੇ ਐਨਰਜੀ ਦੇ ਵਿੱਚ, ਪੂਰੇ ਐਨਰਜੀ ਦੇ ਵਿੱਚ ਉਹ ਮੋਰਚੇ ਨੂੰ ਸੰਬੋਧਨ ਕਰ ਰਿਹਾ।
ਹੈ ਕੋਈ ਲੌਜੀਕ ਬਣਦਾ? ਦੱਸ ਦਿਓ ਮੈਨੂੰ ਜੇ ਕੋਈ ਲੌਜੀਕ ਬਣਦਾ। ਆ ਜੋ ਮੈਂ ਇੱਕ ਵੀਡੀਓ ਸੁਣਾ ਦਵਾਂ, ਕਿਉਂਕਿ ਪੋਸਟ ਵੀਡੀਓ ਮੈਂ ਤਾਂ ਸੁਣਾਉਣ ਲੱਗਿਆ ਆ। ਦੋ ਤਿੰਨ ਦਿਨ ਆ ਪਿਛਲੇ ਹਫਤੇ ਮੈਂ ਇੱਕ ਵੀਡੀਓ ਪਾਈ ਸੀ ਅੰਮ੍ਰਿਤਪਾਲ ਦੇ ਉੱਤੇ ਵੀ ਚੋਣਾਂ 'ਚ ਕਿਉਂ ਖੜਿਆ। ਜੇ ਚੋਣਾਂ ਲਈ ਆਪਾਂ ਇੱਕ ਪਾਸੇ ਤਾਂ ਕਹਿੰਦੇ ਆ ਵੀ ਭਾਈ ਅਸੀਂ ਨਹੀਂ ਮੰਨਦੇ ਕੁਝ ਵੀ, ਸਾਨੂੰ ਨਹੀਂ ਕੋਈ ਲੋੜ ਹੈਗੀ। deep sidhu ਨਾਲ ਮੈਂ ਅਟੈਚ ਕਰੂੰਗਾ ਸਟੋਰੀ। deep sidhu ਨੂੰ ਬਥੇਰੇ ਕਹਿੰਦੇ ਰਹੇ ਨੇ ਵੀ ਵੋਟਾਂ 'ਚ ਖੜ ਜਾ, ਵੋਟਾਂ 'ਚ ਖੜ ਜਾ, ਪਰ ਉਹ ਬੰਦਾ ਮੰਨਿਆ ਨਹੀਂ। ਕਿਉਂ ਨਹੀਂ ਮੰਨਿਆ? ਉਹਦਾ ਕਾਰਨ ਇਹ ਸੀਗਾ ਵੀ ਉਹ ਮੰਨਣ ਦਾ ਕਿਉਂਕਿ ਉਹਨੂੰ ਪਤਾ ਸੀ ਜਿੱਦਣ ਉਹ ਵੋਟਾਂ 'ਚ ਖੜ ਗਿਆ, ਉਹ ਚਾਹੇ ਆਜ਼ਾਦ ਖੜੇ ਚਾਹੇ ਕਿਸੇ ਪਾਰਟੀ ਨਾਲ ਅਟੈਚ ਹੋ ਕੇ ਖੜੇ, ਉਹਦੇ ਗਲ 'ਚ ਪਟਾ ਪੱਕਾ ਪੈ ਜਾਣਾ ਸੀ। ਬਿਲਕੁਲ ਸੇਮ ਗੱਲ ਹੀ ਅੱਜ ਮੈਂ ਅੰਮ੍ਰਿਤਪਾਲ ਉੱਤੇ ਕਰ ਰਿਹਾ। ਇੱਕ ਪਾਸੇ ਅਸੀਂ ਥਾਪੀਆਂ ਮਾਰੀਆਂ ਹੋਈਆਂ ਨੇ ਇੰਡੀਅਨ ਸਟੇਟ, ਇੰਡੀਅਨ ਗਵਰਨਮੈਂਟ ਨੂੰ। ਪਹਿਲਾਂ ਬਿਆਨ ਸੁਣ ਲਈਏ। ਇੱਕ ਕਿਸੇ ਬਾਈ ਨੇ ਮੈਨੂੰ ਮੇਰੀ ਟਿਕਟੋਕ ਆਈਡੀ ਦੇ ਉੱਤੇ ਇੱਕ ਮੈਨੂੰ ਵੀਡੀਓ ਟੈਗ ਕੀਤੀ ਆ ਅੰਮ੍ਰਿਤਪਾਲ ਦੀ, ਜਿਹਦੇ ਵਿੱਚ ਅੰਮ੍ਰਿਤਪਾਲ ਸੰਵਿਧਾਨ ਦੇ ਬਾਰੇ ਕਹਿ ਰਿਹਾ ਵੀ ਜੇ ਇਹ ਵਰਤ ਕੇ ਜੇ ਇਹ ਵਰਤ ਕੇ ਕਿਸੇ ਤਰੀਕੇ ਨਾਲ ਸਾਡਾ ਬੰਦਾ ਬਾਹਰ ਆ ਜਾਵੇ ਤਾਂ ਇਹਨੂੰ ਵਰਤ ਲੈਣਾ ਚਾਹੀਦਾ। ਆਜੋ ਪਹਿਲਾਂ ਆਪਾਂ ਵੀਡੀਓ ਸੁਣ ਲਈਏ, ਫਿਰ ਆਪਾਂ ਕਰਾਂਗੇ ਗੱਲਬਾਤ। ਜਿੰਨੇ ਬਾਈ ਕਮੈਂਟ ਵਾਲੇ ਨੇ ਮੈਂ ਜਵਾਬ ਕੱਲੇ ਕੱਲੇ ਦਾ ਦਊਂਗਾ। ਪਹਿਲਾਂ ਆਪਾਂ ਗੱਲ ਕਰ ਲਈਏ ਲਾਈਵ ਦੇ ਵਿੱਚ ਪੂਰੀ। ਆਜੋ ਕਰਾਂ ਮਾੜੀ ਜੀ ਵੀਡੀਓ ਸੁਣ ਲਈਏ ਪਹਿਲਾਂ ਆਪਾਂ, ਫਿਰ ਆਪਾਂ ਕਰਨੀ ਆ ਵੀਡੀਓ ਉੱਤੇ ਗੱਲ। ਇਹੀ ਵੀਡੀਓ ਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਆਪਾਂ ਨੇ ਉਹ ਚੀਜ਼ ਉੱਤੇ ਬਿਆਨ ਦਿੱਤੇ ਹੋਏ ਨੇ। ਆਜੋ ਪਹਿਲਾਂ ਵੀਡੀਓ ਸੁਣ ਲਈਏ।
ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਪਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ।
ਇਹ ਮੈਂ ਦੁਬਾਰਾ ਚ ਫੇਰ ਚਲਾਉਂਗਾ ਵੀਡੀਓ, ਬਹੁਤ ਬੜੀ ਵੀਡੀਓ ਹੈ। ਪਹਿਲਾਂ ਆਹ ਪਹਿਲੀਆਂ ਗੱਲਾਂ ਦੇ ਆਪਾਂ ਜਵਾਬ ਦੇ ਲਈਏ। ਅੰਮ੍ਰਿਤਪਾਲ ਕਹਿੰਦਾ ਜੇ ਸੰਵਿਧਾਨ ਕਹਿੰਦਾ ਵਰਤ ਕੇ ਬੰਦਾ ਬਾਹਰ ਆਉਂਦਾ ਤਾਂ ਬਾਹਰ ਵਰਤ ਲਓ, ਇਹਨੂੰ ਬਾਹਰ ਕਢਾ ਲਓ। ਜਿੱਦਣ ਅਜਨਾਲਾ ਕਾਂਡ ਹੋਇਆ ਸੀਗਾ, ਜਿੱਦਣ ਗੁਰੂ ਸਾਹਿਬ ਦੀ ਹੋਈ ਸੀ ਬੇਅਦਬੀ, ਫੇਰ ਰਿਪੀਟ ਕਰ ਦਵਾਂ ਮੈਂ, ਅਜਨਾਲਾ ਕਾਂਡ ਕਿਹਨੂੰ ਛਡਾਉਣ ਗਏ ਸੀਗੇ ਉਹਦੀ ਵੀ। ਹਾਂਜੀ ਬਾਈ ਜੀ, ਮਾੜਾ ਜਿਹਾ ਕਲੀਅਰ ਜਿਹਾ ਕਰ ਦਿਓ ਆਵਾਜ਼। ਬਾਈ ਲਾਈਵ ਦੇ ਵਿੱਚ ਰਿਪੋਰਟਾਂ ਮਾਰਨ ਨਾਲ ਕੁਝ ਨਹੀਂ ਹੋਣਾ ਹੈਗਾ। ਜਿਹੜੀ ਗੱਲ ਮੈਂ ਕਹਿਣੀ ਆ ਉਹ ਤਾਂ ਮੈਂ ਕਹਿ ਦੇਣੀ ਆ ਕੇ, ਉਹ ਚਾਹੇ ਮੈਨੂੰ ਦੁਬਾਰਾ 'ਚ ਹੀ ਕਹਿਣੀ ਪਵੇ ਮੈਂ ਫਿਰ ਵੀ ਕਹਿ ਦੇਣੀ ਆ ਕੇ। ਮਾੜਾ ਜਿਹਾ ਕਲੀਅਰ ਕਰ ਦਿਓ ਵੀ ਆਵਾਜ਼ ਸੈੱਟ ਆ ਰਹੀ ਆ। ਦੁਬਾਰਾ 'ਚ ਹੀ ਫੇਰ ਕਰੀਏ, ਦੁਬਾਰਾ 'ਚ ਹੀ ਫੇਰ ਗੱਲ ਸ਼ੁਰੂ ਕਰਿਓ, ਕਰਾ ਮਾੜਾ ਜੀ ਕਲੀਅਰ। ਹਾਂਜੀ ਬਾਈ ਜੀ, ਠੀਕ ਆ ਰਹੀ ਆ ਆਵਾਜ਼? ਮਾੜਾ ਜੀ ਕਰਿਓ ਕਰਾ, ਮਾੜਾ ਜੀ ਕਲੀਅਰ ਕਰਿਓ ਕਰਾ। ਆਵਾਜ਼ ਪਹੁੰਚ ਰਹੀ ਆ ਬਾਈ ਸਾਰੀ?
ਹੈਲੋ, ਹਾਂਜੀ ਹਾਂਜੀ। ਤੇ ਲਓ ਜੀ, ਆਪਾਂ ਗੱਲ ਕਰਦੇ ਸੀਗੇ ਆ ਅਜਨਾਲਾ ਕਾਂਡ ਦੀ, ਜਿਹੜੇ ਭਾਈ ਸਾਹਿਬ ਨੇ ਮੂਹਰੇ ਆਪਣੇ ਅੰਮ੍ਰਿਤਪਾਲ ਨੇ, ਜਿਹਨੇ ਦੱਸੀ ਸੀ ਆਪਾਂ ਨੂੰ ਹਿਸਟਰੀ ਦਿਖਾਈ ਸੀਗੀ ਵੀ ਭਾਈ ਜਿਵੇਂ ਬੋਲ ਰਹੇ ਨੇ ਵੀ ਸੰਵਿਧਾਨ ਦਾ ਕੋਈ ਤਰੀਕਾ ਵਰਤ ਕੇ ਜੇ ਬੰਦਾ ਬਾਹਰ ਆਉਂਦਾ ਤਾਂ ਕਢਾ ਲਓ। ਹੁਣ ਪਹਿਲਾ ਸਵਾਲ ਇਹ ਆ ਵੀ ਜਿਹੜੇ ਇਹਦੇ ਸਪੋਰਟਰ ਨੇ, ਅਸੀਂ ਨਾ ਹੱਕ 'ਚ ਨਾ ਵਿਰੋਧ 'ਚ, ਅਸੀਂ ਸੱਚ ਤੇ ਬੋਲਦੇ ਆ। ਜਿਵੇਂ ਦੀਪ ਸਿੱਧੂ ਸੀਗਾ ਨਾ, ਉਹ ਜਿਵੇਂ ਹੀਰਾ ਬੰਦਾ ਸੀਗਾ, ਉਹ ਹਮੇਸ਼ਾ ਸੱਚ ਦੀ ਪੋਸਟ ਉੱਤੇ ਰਿਹਾ, ਨਾ ਉਹਨੇ ਝੂਠ ਕਦੇ ਬੋਲਿਆ, ਤੇ ਅਸੀਂ ਉਹ ਦੀਪ ਸਿੱਧੂ ਨੂੰ ਮੰਨਣ ਵਾਲੇ ਬੰਦੇ ਆ। ਜਿਵੇਂ ਉਹਨੇ ਕੌਮ ਲਈ ਲੋਕਾਂ ਨੂੰ ਜਗਾਇਆ, ਲੋਕਾਂ ਨਾਲ ਉਹਨੇ ਗੱਲਾਂ ਬਾਤਾਂ ਕੀਤੀਆਂ, ਅਸੀਂ ਵੀ ਬਿਲਕੁਲ, ਚਲੋ ਦੀਪ ਸਿੱਧੂ ਤਾਂ ਅਸੀਂ ਨਹੀਂ ਬਣ ਸਕਦੇ, ਪਰ ਅਸੀਂ ਸੱਚ ਬੋਲਣ ਦੀ ਇੰਨੀ ਕੁ ਰੱਖਦੇ ਆ ਜੇ ਭਾਈ ਅਸੀਂ ਸੱਚ ਹੀ ਆਪਣੀ ਕੌਮ ਦੇ ਮੂਹਰੇ ਰੱਖਣਾ। ਹੁਣ ਜਿਹੜੇ ਇਹਦੇ ਸਪੋਰਟਰ ਨੇ, ਹੁਣ ਮੈਨੂੰ ਗੱਲ ਦਾ ਜਵਾਬ ਦੇ ਦੇਣ। ਇੱਕ ਪਾਸੇ ਅੰਮ੍ਰਿਤਪਾਲ ਦੇ ਬਿਆਨ ਆਉਂਦੇ ਨੇ ਭਾਈ ਸੰਵਿਧਾਨ ਵਰਤ ਕੇ ਜੇ ਬੰਦਾ ਬਾਹਰ ਕੱਢਿਆ ਜਾ ਸਕਦਾ ਕਢਾ ਲਓ। ਪਹਿਲਾ ਸਵਾਲ ਇਹ ਆ ਵੀ ਜਿੱਦਣ ਅਜਨਾਲਾ ਕਾਂਡ ਕੀਤਾ ਸੀਗਾ, ਉਦਣ ਕਿਉਂ ਨਹੀਂ ਵਰਤ ਕੇ ਬੰਦਾ ਬਾਹਰ ਕਢਾਇਆ? ਉਦਣ ਸਾਰੀ ਸਿੱਖ ਸੰਗਤ ਨੂੰ ਇਕੱਠੀ ਕਰਕੇ ਉੱਥੇ ਲੈ ਗਏ, ਜਿਹੜੇ ਲੋਕ ਨਵੇਂ ਜੋ ਆਪਣੀ ਸੰਗਤ ਆ ਸਾਰੀ ਪਿੱਛੇ ਲੱਗ ਕੇ ਗਈ ਹੈ ਸਿਰੇ ਤੱਕ, ਕਿੰਨਿਆਂ ਤੇ ਕੇਸ ਪੈ ਗਏ, ਕਿੰਨੇ ਨਾਲ ਕੀ ਹੋ ਗਿਆ। ਇਹੀ ਵੀਡੀਓ ਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਨਾਲ ਮੈਂ ਤੁਹਾਨੂੰ ਸੁਣਾ ਦਵਾਂ, ਫਿਰ ਉਸ ਤੋਂ ਬਾਅਦ ਆਪਾਂ ਇਹੀ ਵੀਡੀਓ ਦੇ ਵਿੱਚ ਗਾਹਾਂ ਵਾਲੀਆਂ ਗੱਲਾਂ ਕੀ ਕਹੀਆਂ ਗਈਆਂ ਨੇ, ਆਜੋ ਸੁਣ ਲਈਏ।
ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਦੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ ਲੁੱਟ ਕੇ ਜੰਗਲਾਂ 'ਚ ਲੁਕ ਜਾਂਦੇ ਸੀ। ਅਬਦਾਲੀ ਪਿੱਛੋਂ ਕਹਾ ਵੀ ਸਿੰਘ ਦੇ ਭੱਜਦੇ ਕਹਿੰਦੇ ਭੱਜਦੇ ਕਿਉਂ ਜੋ? ਮੌਕੇ ਦੇ ਹਾਲਾਤਾਂ ਮੁਤਾਬਕ ਜਿਹੜੀ ਲੜਾਈ ਹੈ ਉਹਦੇ ਰੁੱਖ ਬਦਲਣੇ ਪੈਂਦੇ। ਸੰਵਿਧਾਨ 'ਚ ਸਾਡਾ ਕੋਈ ਯਕੀਨ ਨਹੀਂ ਹੈਗਾ, ਪਰ ਜਿੱਥੇ ਸੰਵਿਧਾਨ ਦੀ ਵਰਤੋਂ ਕੀਤੀ ਜਾ ਸਕਦੀ ਕਰਨੀ ਚਾਹੀਦੀ ਹੈ। ਇਹਦੇ 'ਚ ਕੋਈ ਅਸੀਂ ਗੁਲਾਮ ਕੌਮ ਹੈ, ਸਾਡੇ ਕੋਲ ਕੋਈ ਬਣੇ ਬਣਾਏ ਢਾਂਚੇ ਨਹੀਂ ਹੈਗੇ ਵੀ ਜਿਹੜੇ ਅਸੀਂ ਵੇਟ ਕਰਦੇ ਰਹੀਏ ਵੀ ਕੋਈ ਸਹੀ ਮੌਕਾ ਉਹਦੇ ਹੀ ਵੇਟ ਕਰਾਂਗੇ ਕੰਮ।
ਲਓ ਜੀ, ਇਹ ਹੋ ਗਈ ਵੀਡੀਓ ਪੂਰੀ, ਤੇ ਹੁਣ ਮੈਨੂੰ ਜਵਾਬ ਦੇ ਦੇਣ ਐਂਡ ਤੱਕ ਵੀ ਆਪਣੇ ਜਿੰਨੇ ਵੀ ਇਹਦੇ ਸਪੋਰਟਰ ਨੇ ਵੀ ਭਾਈ ਦੱਸ ਦਿਓ ਸਾਨੂੰ ਜ਼ਰੂਰ। ਇੱਕ ਪਾਸੇ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ, ਮੈਂ ਇੱਕ ਵੀਡੀਓ ਹੋਰ ਨਾਲ ਚਲਾ ਦਿੰਨਾ। ਬਿਆਨ ਨੇ ਕਹਿੰਦੇ ਜੇ ਖਾਲਸਾ ਨਾ ਖਾਲਸਾ, ਜਿਵੇਂ ਇਸ ਟਾਈਮ ਪ੍ਰਮੋਸ਼ਨ ਚੱਲ ਰਹੀ ਆ, ਪੂਰੀ ਪ੍ਰਮੋਟ ਕਰ ਰਹੇ ਨੇ, ਸੋਚੋ ਕਿਵੇਂ ਬੰਦਾ ਆਇਆ ਦੁਬਈ ਤੋਂ, ਇੰਨਾ ਟਾਈਮ ਨਹੀਂ ਹੋਇਆ, ਹੌਲੀ ਹੌਲੀ ਕਰਕੇ ਕੁਝ ਕੁ ਮਹੀਨਿਆਂ ਵਿੱਚ ਅੰਮ੍ਰਿਤਪਾਲ ਤੋਂ ਭਾਈ ਅੰਮ੍ਰਿਤਪਾਲ ਬਣ ਚੁੱਕਿਆ। ਇਹ ਵੀ ਚੀਜ਼ ਸੋਚਣ ਵਾਲੀ ਆ ਵੀ ਕਿਵੇਂ ਹੋਇਆ। ਕਿੰਨੇ ਕਿੰਨੇ ਆਪਣੇ ਪੱਚੀ ਪੱਚੀ ਤੀਹ ਤੀਹ ਸਾਲ ਦੇ ਬੰਦੀ ਸਿੰਘ ਅੰਦਰ ਬੈਠੇ ਨੇ, ਇਹਨਾਂ ਦੇ ਮਾਪਿਓ ਦੇ ਬਿਆਨ ਆਉਂਦੇ ਨੇ, ਕਹਿੰਦੇ ਨੇ ਜੀ ਭਾਈ ਸੰਗਤ ਦਾ ਹੁਕਮ ਆਇਆ ਵੀ ਭਾਈ ਸਾਹਿਬ ਨੂੰ ਵੋਟਾਂ ਵਿੱਚ ਖੜਨਾ ਚਾਹੀਦਾ। ਕੀ ਸੰਗਤ ਇੰਨੀ ਬੇਵਕੂਫ ਆ? ਸੰਗਤ ਨੂੰ ਇਹ ਨਹੀਂ ਪਤਾ ਵੀ ਭਾਈ ਜੇ ਆਪਾਂ ਖਾਲਸੇ ਦੇ ਪੁਆਇੰਟ ਦੇ ਉੱਤੇ ਖੜੇ ਆ, ਜਿੱਥੋਂ ਨਵੀਂ ਪੀੜ੍ਹੀ ਨੇ ਸੇਧ ਲੈਣੀ ਆ। ਹੁਣ ਤੱਕ ਸਿੱਖ ਇਤਿਹਾਸ ਦੇ ਵਿੱਚ, ਖਾਲਸੇ ਦੇ ਵਿੱਚ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਹੋਈਆਂ ਨੇ, ਉਹ ਕਿਉਂ ਹੋਈਆਂ ਨੇ? ਆਪਣੀ ਅਣਖ ਦੇ ਤੌਰ ਤੇ ਹੋਈਆਂ ਨੇ।
ਫੇਰ ਮੈਂ ਕਹਿਣਾ ਗੱਲ ਇਹ, ਜੇ ਸੰਵਿਧਾਨ ਹੀ ਮੰਨ ਕੇ ਆਪਾਂ ਨੇ ਤੁਰਨਾ, ਫਿਰ ਆਪਾਂ ਨੇ ਲੋਕਾਂ ਦੇ ਮੁੰਡਿਆਂ ਨੂੰ ਕਿਉਂ ਫਸਾ ਰਹੇ ਹਾਂ, ਲੋਕਾਂ ਦੇ ਮੁੰਡਿਆਂ ਨੂੰ ਕਿਉਂ ਮਰਾ ਰਹੇ ਹਾਂ ਅਸੀਂ? ਬਿਲਕੁਲ ਸੇਮ ਚੀਜ਼ ਹੀ ਮੈਂ ਸਿਮਰਨਜੀਤ ਮਾਨ ਦੀ ਗੱਲ ਕਰਦਾ ਹੁੰਦਾ। ਸਿਮਰਨਜੀਤ ਮਾਨ ਨੇ ਜਦ ਅੱਜ ਤੱਕ ਕੁਛ ਨਹੀਂ ਕੀਤਾ ਹੈਗਾ, ਤਾਂ ਇਹ ਐਮਪੀ ਬਣ ਕੇ ਕੀ ਕਰ ਲੂਗਾ? ਆਜੋ ਇੱਕ ਬਿਆਨ ਹੋਰ ਸੁਣਦੇ ਆਂ, ਫਿਰ ਆਪਾਂ ਕਰਦੇ ਆਂ ਵੀਡੀਓ, ਫਿਰ ਕੰਟੀਨਿਊ ਕਰਦੇ ਆਂ। ਇਹਦੇ ਉਹ ਬਿਆਨ ਮੈਂ ਸੁਣਾਉਂਗਾ, ਕੋਈ ਬਾਹਰੋਂ ਮੈਂ ਉੜਦੀ ਹਵਾ ਦੇ ਵਿੱਚ ਗੱਲਾਂ ਨਹੀਂ ਕਰੂੰਗਾ। ਜਿਵੇਂ ਇਹ ਦੀਪ ਸਿੱਧੂ ਨੂੰ ਨਾ ਸਟੈਂਡ ਪੁੱਛਦਾ ਸੀਗਾ ਵੀ ਤੂੰ ਸਰਕਾਰ ਦਾ, ਇੰਡੀਅਨ ਇੰਡੀਅਨ ਗਵਰਨਮੈਂਟ ਦਾ ਮਤਲਬ ਸੰਦ ਬਣ ਕੇ ਰਹਿ ਗਿਆ, ਤਾਂ ਇਹੀ ਗੱਲਾਂ ਦਾ ਜਵਾਬ ਮੈਂ ਅੰਮ੍ਰਿਤਪਾਲ ਦੇ ਸਪੋਰਟਰਾਂ ਤੋਂ ਜਾਂ ਅੰਮ੍ਰਿਤਪਾਲ ਆਪ ਦੇ ਦੇਵੇ ਜਵਾਬ। ਇਹ ਭਾਈ ਹੁਣ ਇਹ ਦੱਸੇ ਵੀ ਇਹ ਕਿਹਦਾ ਸੰਦ ਬਣਿਆ ਹੋਇਆ ਇਸ ਟਾਈਮ। ਆਜੋ ਸੁਣ ਲਈਏ ਕਰਾਂ ਗਾਂ ਵਾਲੀ ਵੀਡੀਓ।
ਦੇਸ਼ ਦਾ ਗ੍ਰਹਿ ਮੰਤਰੀ ਬਿਆਨ ਦਿੰਦਾ, ਖਾਲਿਸਤਾਨ ਨੂੰ ਕੁਚਲ ਦਿਆਂਗੇ। ਅਸੀਂ ਉਹਨੂੰ ਅੱਗੇ ਇਹ ਗੱਲ ਕਹਿੰਦੇ ਆ, ਸਿਰ ਲੱਥਿਆ ਜਾਣਾ ਕੁਚਲਿਆ ਜਾਣਾ ਨਹੀਂ ਹੁੰਦਾ। ਤੂੰ ਸਿਰ ਲਾਹ ਸਕਦਾ ਤੇ ਕੋਲ ਲਾਮੋ ਲਸ਼ਕਰ ਹੈ। ਜੇ ਕਿਸੇ ਦੀ ਜੁਰਤ ਹੈ ਤੇ ਸਾਡੇ ਕੋਲ ਈਦ ਮਾਲਿਕ ਬਣਾ ਕੇ ਵਿਖਾਓ। ਜੇ ਕਿਸੇ ਦੀ ਜੁਰਤ ਹੈ, ਸਾਨੂੰ ਸਾਡੇ ਪਾਤਸ਼ਾਹੀ ਦਾਅਵੇ ਤੋਂ ਭਟਕਾ ਕੇ ਦਿਖਾ ਦੇ। ਜਿੱਦਣ ਅਸੀਂ ਭਟਕ ਗਏ।
ਲਓ ਜੀ ਸੁਣ ਲਓ, ਆਹ ਗੱਲ ਦਾ ਜਵਾਬ ਆ ਪਹਿਲੀ ਵੀਡੀਓ ਦਾ। ਇਹ ਚ ਡਾਇਰੈਕਟਲੀ ਕਿਹਾ ਜਾ ਰਿਹਾ ਵੀ ਜੇ ਭਾਈ ਤੁਹਾਡੇ 'ਚ ਕੋਈ ਪੁਆਇੰਟ, ਤੁਹਾਡੇ 'ਚ ਕੋਈ ਅਣਖ ਆ, ਸਾਨੂੰ ਸਾਡੇ ਜਿਹੜੇ ਸਾਡੇ ਅਸੂਲ ਨੇ ਉਹਨਾਂ ਤੋਂ ਭੜਕਾ ਕੇ ਦਿਖਾ ਦਿਓ। ਉਹਨਾਂ ਨੇ ਭੜਕਾ ਲਿਆ, ਭੜਕਾ ਲਿਆ। ਕਿਹੜੇ ਬੰਦਿਆਂ ਦੀ ਚੱਕ ਚਾ ਕੇ ਵੋਟਾਂ 'ਚ ਖੜਿਆ, ਕੁਝ ਨਹੀਂ ਪਤਾ ਹੈਗਾ। ਜਿਹੜੀ ਸੰਗਤ ਕਹਿ ਰਹੀ ਆ ਵੀ ਭਾਈ ਅੰਮ੍ਰਿਤਪਾਲ ਨੂੰ ਵੋਟਾਂ 'ਚ ਖੜਾਓ ਖਡੂਰ ਸਾਹਿਬ ਤੋਂ, ਕੀ ਇਹ ਸੰਗਤ ਨੂੰ ਇੰਨਾ ਨਹੀਂ ਪਤਾ? ਹਲੇ ਡੇਢ ਸਾਲ ਨੂੰ ਅੰਦਰ ਨੂੰ ਗਏ ਹੋਇਆ, ਡੇਢ ਸਾਲ, ਡੇਢ ਸਾਲ ਦੇ ਵਿੱਚ ਇੰਨੀਆਂ ਕੁ ਚੀਕਾਂ ਨਿਕਲ ਚੁੱਕੀਆਂ ਨੇ ਨਾ ਆਪਣੇ ਬਿਆਨਾਂ ਦੇ ਉੱਤੋਂ, ਆਪਣੇ ਬਿਆਨਾਂ ਉੱਤੋਂ। ਪਹਿਲਾਂ ਬੋਲਤਾ ਅਸੀਂ ਪੜ੍ਹਦੇ ਰਹੇ ਹਾਂ, ਹੁਣ ਤੱਕ ਸੁਣਦੇ ਰਹੇ ਹਾਂ ਵੀ ਖਾਲਸੇ ਦਾ ਸਭ ਤੋਂ ਬੜਾ ਧਰਮ ਸੱਚ ਬੋਲਣਾ, ਸੱਚਾਂ ਦੇ ਰਾਹ ਤੇ ਖੜਨਾ, ਕਦੇ ਝੂਠ ਨਹੀਂ ਬੋਲਣਾ। ਬੰਦ ਬੰਦ ਕੱਟਿਆ ਜਾਵੇ, ਬੰਦ ਬੰਦ ਕੱਟਿਆ ਜਾਵੇ, ਸਿਰ ਤੋਂ ਆਪਣੇ ਧੜ ਤੋਂ ਸਿਰ ਅਲੱਗ ਕਰਾਉਣਾ ਪੈ ਜਾਵੇ। ਜਿਵੇਂ ਮਤੀ ਦਾਸ ਦੀ ਆਪਾਂ ਕਿੱਡੀ ਬੜੀ ਐਗਜ਼ਾਮਪਲ ਹੈ, ਭਾਈ ਤਾਰੂ ਸਾਹਿਬ ਦੀ, ਭਾਈ ਤਾਰੂ ਸਾਹਿਬ ਜੀ ਦੀ ਕਿੱਡੀ ਬੜੀ ਆਪਾਂ ਐਗਜ਼ਾਮਪਲਾਂ ਦਿੰਨੇ ਆ, ਬਾਬੇ ਫਤਿਹ ਸਿੰਘ ਦੀ ਕਿੱਡੀਆਂ ਬੜੀਆਂ ਐਗਜ਼ਾਮਪਲਾਂ ਦਿੰਨੇ ਆ ਆਪਾਂ ਨੇ। ਮੈਨੂੰ ਹੁਣ ਇਹ ਗੱਲ ਕਲੀਅਰ ਕਰ ਦਿਓ ਵੀ ਭਾਈ ਜੇ ਖਾਲਸਾ, ਜੇ ਅਸੀਂ ਖਾਲਸੇ ਤੋਂ ਇਦਾਂ ਦੀਆਂ ਸੇਧਾਂ ਲੈਣੀਆਂ ਨੇ, ਕਿਉਂ ਫਿਰ ਇਹ ਚੀਜ਼ਾਂ ਲੋਕਾਂ ਦੇ ਮੁੰਡਿਆਂ ਨੂੰ ਭੜਕਾ ਕੇ ਮੂਹਰੇ ਕੀਤੀਆਂ ਜਾ ਰਹੀਆਂ ਨੇ? ਕਿਉਂ ਮਰਾਏ ਜਾ ਰਹੇ ਨੇ ਲੋਕਾਂ ਦੇ ਮੁੰਡੇ? ਇੱਕ ਪਾਸੇ ਕੁਛ ਨਾ ਕਹਿਣ ਨਾਲ, ਕੁਛ ਨਾ ਕਹਿਣ ਨਾਲ ਜੇ ਬੰਦਾ ਚੁੱਪ ਰਹੂਗਾ, ਇਹ ਕਹਿੰਦੇ ਨੇ ਭਾਈ, ਇਹਦੇ ਸਪੋਰਟਰ ਵੀ ਇਹ ਗੱਲ ਕਹਿੰਦੇ ਨੇ ਵੀ ਜੇ ਅਸੀਂ ਭਾਈ ਗੁਰੂ ਸਾਹਿਬ ਦੀ ਗੱਲ ਕਰਨੀ ਆ, ਖਾਲਿਸਤਾਨ ਦੀ ਗੱਲ ਅਸੀਂ ਕਰਨੀ ਆ, ਤਾਂ ਸਾਨੂੰ ਕਰਨੀ ਪੈਣੀ ਆ। ਹੁਣ ਮੈਨੂੰ ਇਹ ਗੱਲ ਕਲੀਅਰ ਕਰ ਦਿਓ ਵੀ ਭਾਈ ਤੁਸੀਂ ਤਾਂ ਕਰ ਲੈਂਦੇ ਹੋ, ਤੁਸੀਂ ਤਾਂ ਕਰ ਲੈਂਦੇ ਹੋ, ਜਿਹੜੇ ਬੰਦੇ ਛੋਟੇ ਮੁੰਡੇ ਮੂਹਰੇ ਆ ਕੇ, ਜਿਹੜੇ ਨਵੀਂ ਜੰਗ ਜੰਗ ਉਮਰ ਦੇ ਮੁੰਡੇ ਨੇ, ਉਹ ਮੂਹਰੇ ਆ ਕੇ ਤੁਹਾਡੇ ਪਿੱਛੇ ਆ ਕੇ ਨਾਅਰੇ ਵੀ ਲਾ ਦਿੰਦੇ ਨੇ, ਤੇ ਤੁਸੀਂ ਉਹ ਬੰਦਿਆਂ ਦੀ ਕਿੰਨਿਆਂ ਕਦੀ ਜਾ ਕੇ ਤੁਸੀਂ ਸਾਰ ਲੈ ਲਈ? ਐਗਜ਼ਾਮਪਲ ਮੈਂ ਦੇ ਦਿੰਦਾ ਸਿਮਰਨਜੀਤ ਮਾਨ, ਫੇਰ ਦੁਬਾਰਾ ਚ ਹੀ ਕਹਿ ਦਿੰਦਾ ਮੈਂ, ਉਹ ਬੰਦੇ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਉੱਤੋਂ ਵਕੀਲ ਨੇ ਪਰਮਿਸ਼ਨ ਲੈ ਕੇ ਦਿੱਤੀ ਆ ਵੀ ਉਹ ਖਾਲਿਸਤਾਨ ਦਾ ਸਮਰਥਕ ਪੂਰੇ ਖੁੱਲੇ ਸ਼ਬਦਾਂ 'ਚ ਕਰ ਸਕਦਾ। ਜੇ ਉਹ ਬੰਦੇ ਨੂੰ ਪਰਮਿਸ਼ਨ ਲੈ ਕੇ ਦਿੱਤੀ ਜਾ ਰਹੀ ਆ, ਤਾਂ ਫਿਰ ਇਹ ਜਿਹੜੇ ਬਾਕੀ ਆਪਣੇ ਮੁੰਡੇ ਨੇ, ਜੇ ਜੰਗ ਖੂਨ ਆ, ਜੋ ਜਿਵੇਂ ਕਹਿੰਦੇ ਨੇ ਵੀ ਨਵੇਂ ਸਿੰਘ ਸ਼ੁ ਤਿਆਰ ਹੁੰਦੇ ਨੇ, ਇਹਨਾਂ ਨੂੰ ਕਿਉਂ ਨਹੀਂ ਪਰਮਿਸ਼ਨ ਮਿਲਦੀ? ਇਹਦਾ ਗੱਲ ਦਾ ਜਵਾਬ ਦੇ ਦਿਓ। ਫੇਰ ਆਜੋ ਸਿਮਰਨਜੀਤ ਮਾਨ ਦੇ ਉੱਤੇ। ਬੜੀਆਂ ਮੈਂ ਦੇਖਦਾ ਟਿਕਟੌਕ ਤੇ, ਸੋਸ਼ਲ ਮੀਡੀਆ ਤੇ ਬੜੇ ਵੀ ਸਿਮਰਨਜੀਤ ਮਾਨ ਜਿੰਦਾਬਾਦ, ਵੀ ਖਡੂਰ ਸਾਹਿਬ ਤੋਂ ਉਹਨੇ ਆਪਣਾ ਕੈਂਡੀਡੇਟ ਥੱਲੇ ਬਿਠਾ ਲਿਆ। ਹੁਣ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜੇ ਉਹਨੇ ਅੰਮ੍ਰਿਤਪਾਲ ਦੀ ਸਪੋਰਟ ਹੀ ਕਰਨੀ ਹੁੰਦੀ ਤਾਂ ਆਪਣੀ ਪਾਰਟੀ ਵੱਲੋਂ ਅੰਮ੍ਰਿਤਪਾਲ ਨੂੰ ਟਿਕਟ ਉਹਨੇ ਕਿਉਂ ਨਹੀਂ ਦਿੱਤੀ ਹੈਗੀ? ਇਹ ਵੀ ਗੱਲ ਦਾ ਮੈਨੂੰ ਜਵਾਬ ਦੇ ਦਿਓ। ਇਹ ਸਾਰੀਆਂ ਚਾਲਾਂ ਨੇ ਗਵਰਨਮੈਂਟ ਦੀਆਂ ਏ ਟੂ ਜ਼ੈਡ ਤੱਕ। ਜੇ ਤੁਸੀਂ ਸੋਚਦੇ ਹੋ ਵੀ ਉਹਨੇ ਸਿਮਰਨਜੀਤ ਮਾਨ ਨੇ ਸਪੋਰਟ ਕਰਤੀ ਅੰਮ੍ਰਿਤਪਾਲ ਦੀ ਵੀ ਇਹਨੂੰ ਤਹਾਂ ਚਾੜਤਾ ਵੀ ਚੱਲ ਕੋਈ ਗੱਲ ਨਹੀਂ ਭਾਈ, ਮੈਂ ਆਪਣਾ ਕੈਂਡੀਡੇਟ ਪਿੱਛੇ ਕਰ ਲੈਣਾ। ਪਹਿਲੀ ਗੱਲ ਤਾਂ ਇਹ ਆ ਵੀ ਜਦ ਇੱਕ ਬੰਦੇ ਦੇ ਉੱਤੇ ਐਨ ਐਸ ਏ ਲੱਗੀ ਹੋਈ ਆ, ਹੁਣ ਕਈ ਮੇਰੇ ਜਿਹੜੇ ਪੜ੍ਹੇ ਲਿਖੇ ਵੀਰ ਨੇ ਨਾ, ਇਹ ਕਹਿੰਦੇ ਨੇ ਵੀ ਭਾਈ ਜਦ ਤੱਕ ਸਜ਼ਾ ਨਹੀਂ ਹੁੰਦੀ ਜਦ ਤੱਕ ਬੰਦਾ ਚੋਣਾਂ ਦੇ ਵਿੱਚ ਲੜ ਸਕਦਾ। ਇਹੀ ਗੱਲ ਆ ਨਾ, ਜਿਹੜੇ ਆਪਣੇ ਪੜ੍ਹੇ ਲਿਖੇ ਵਕੀਲ ਨੇ, ਕੁਛ ਆਪਣੇ ਹੈਗੇ ਹੋਰ ਵੀ ਬਹੁਤ ਬਹੁਤ ਮੁੰਡੇ ਪੜ੍ਹੇ ਲਿਖੇ ਨੇ। ਫਿਰ ਮੈਨੂੰ ਜਵਾਬ ਦੇ ਦਿਓ, ਜੇ ਇਹੀ ਪਲਾਨ ਦੇ ਉੱਤੇ ਆਪਾਂ ਆਉਨੇ ਆ, ਪਹਿਲੇ ਸਾਲ ਐਨ ਐਸ ਏ ਲੱਗੀ ਸੀਗੀ ਭਾਈ, ਇਹਨਾਂ ਨੇ ਜਿਹੜਾ ਥਾਣਾ ਉਹਦੇ ਉੱਤੇ ਜਾ ਕੇ ਇਹਨਾਂ ਨੇ ਕਬਜ਼ਾ ਕਰ ਲਿਆ, ਬੰਦਾ ਛਡਾ ਲਿਆ, ਜੋ ਮਰਜ਼ੀ ਕਰ ਲਓ, ਠੀਕ ਆ। ਹੁਣ ਇੱਕ ਸਾਲ ਤੋਂ ਬਾਅਦ ਜਦ ਦੁਬਾਰਾ ਚ ਛੁੱਟਣ ਦੀ ਵਾਰੀ ਆਈ ਵੀ ਹੁਣ ਬੰਦੇ ਨੇ ਬਾਹਰ ਆ ਜਾਣਾ, ਇਹਨਾਂ ਨੇ ਫੇਰ ਇੱਕ ਸਾਲ ਫੇਰ ਵਧਾ ਲਿਆ। ਮੈਂ ਵੀ ਸੋਚ ਸਕਦਾ ਵੀ ਹੋ ਸਕਦਾ ਵੀ ਪਲਾਨ ਦੇ ਮੁਤਾਬਕ ਹੋਇਆ ਹੋਵੇ, ਇਹਨੂੰ ਵੋਟਾਂ 'ਚ ਖੜਾਉਣਾ ਸੀਗਾ ਤਾਂ ਜੋ ਵੋਟਾਂ ਇੱਕ ਪਾਸੇ ਲੈ ਲੈਣੀਆਂ ਨੇ। ਸੋ ਇਹ ਜਿੰਨੇ ਵੀ ਸਵਾਲ ਨੇ ਹਨਾ, ਅੱਜ ਦੀ ਜਿਹੜੀ ਲਾਈਵ ਮੈਂ ਕੀਤੀ ਆ, ਇਹ ਥੋੜੀ ਜਿਹੀ ਰਿਪੋਰਟਾਂ ਜੀ ਆਉਣ ਕਰਕੇ ਨਾ ਥੋੜੀ ਜਿਹੀ ਡਾਊਨ ਪੈ ਗਈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ 'ਚ ਫੇਰ ਲਾਈਵ ਕਰਾਂਗੇ ਇਹੀ ਟੌਪਿਕ ਦੇ ਉੱਤੇ। ਇੱਕ ਪਾਸੇ ਅਸੀਂ ਬੜੇ ਬੜੇ ਬਿਆਨ ਦਿੱਤੇ ਹੋਏ ਨੇ, ਦੂਜੇ ਪਾਸੇ ਅਸੀਂ ਉਹੀ ਉਹੀ ਗਵਰਨਮੈਂਟ ਦਾ ਚੋਣਾਂ ਜਿੱਤ ਕੇ, ਮੈਂ ਤਾਂ ਕਹਿਣਾ ਵੀ ਖਡੂਰ ਸਾਹਿਬ ਵਾਲੇ ਉਹਨੂੰ ਵੋਟਾਂ ਪਾ ਦਿਓ, ਜਿਤਾ ਦਿਓ। ਅਸੀਂ ਵੀ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਹਾਂ ਵੀ ਇਹ ਕੀ ਉਹਨਾਂ ਦਾ ਮਤਲਬ ਹਿਸਾਬ ਕਿਤਾਬ ਵਿਗਾੜ ਦੂਗਾ। ਉਹਨਾਂ ਬੰਦਿਆਂ ਨੂੰ ਜਾ ਕੇ ਹੀ ਇਹ ਬੰਦਾ ਸਪੋਰਟ ਕਰੂਗਾ, ਕਿਉਂਕਿ ਸੈਂਟਰ ਦੇ ਵਿੱਚ ਦੋ ਗਵਰਨਮੈਂਟਾਂ ਨੇ, ਇੱਕ ਕਾਂਗਰਸ, ਇੱਕ ਹੈਗੀ ਆ ਬੀਜੇਪੀ। ਆਹ ਵੋਟਾਂ ਨੇ ਪ੍ਰਧਾਨ ਮੰਤਰੀ ਸਿਲੈਕਟ ਕਰਨਾ। ਧਿਆਨ ਨਾਲ ਫਿਰ ਸੁਣ ਲਓ, ਜਿਹੜੀਆਂ ਇਹ ਵੋਟਾਂ ਨੇ ਇਹਨਾਂ ਨੇ ਪ੍ਰਧਾਨ ਮੰਤਰੀ ਸਿਲੈਕਟ ਕਰਨਾ। ਤਾਂ ਅੰਮ੍ਰਿਤਪਾਲ ਨੂੰ ਪੁੱਛ ਲਿਓ ਵੀ ਇਹਨੇ ਜਿਹੜੀ ਆਪਣੀ ਵੋਟ ਲੈਣੀ ਆ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਪਾਉਣਾ ਇਹਨੇ, ਇਹ ਵੀ ਪੁੱਛ ਲਿਓ ਉਹਨੂੰ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੱਕ ਹੋਰ ਆਡੀਓ ਜੋ ਹੋਈ ਆ ਅੰਮ੍ਰਿਤਪਾਲ ਦੀ ਨਾਲ, ਜਿਹੜਾ ਮੁੰਡਾ ਵਰਿੰਦਰ ਸੀਗਾ, ਸਾਰਿਆਂ ਨੂੰ ਪਤਾ ਹੋਊ ਤਕਰੀਬਨ ਜਿਹੜੇ ਨਾਲ ਰਹਿੰਦੇ ਸੀਗੇ, ਉਹਨੂੰ ਵੀ ਕੱਢਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਕਿਸੇ ਦੀ ਲੱਤਾਂ ਨਹੀਂ ਖਿੱਚ ਰਹੇ, ਅਸੀਂ ਸਾਡੀ ਲੜਾਈ ਹੈਗੀ ਆ ਝੂਠ ਤੇ ਸੱਚ ਦੀ। ਹੁਣ ਤੱਕ ਸੰਗਤ ਨੂੰ ਗੁੰਮਰਾਹ ਕੀਤਾ ਗਿਆ, ਕਿਉਂ ਕੀਤਾ ਗਿਆ? ਅਸੀਂ ਸ਼ੁਰੂ ਤੋਂ ਰੌਲਾ ਪਾਉਂਦੇ ਆ ਰਹੇ ਹਾਂ, ਦੀਪ ਰੌਲਾ ਪਾ ਪਾ ਕੇ ਚਲੇ ਗਿਆ ਵੀ ਵੋਟਾਂ 'ਚ ਚਾਹੇ ਮੁੱਖ ਮੰਤਰੀ ਬਣ ਜਿਓ, ਪਰ ਤੁਹਾਨੂੰ ਫੰਡ ਤੁਸੀਂ ਇੰਡੀਅਨ ਗਵਰਨਮੈਂਟ ਦੇ ਮੂਹਰੇ ਥੱਲੇ ਤੁਸੀਂ ਮੂਧੇ ਹੋਣਾ ਹੋਣਾ। ਪਰ ਇਹ ਲੋਕਾਂ ਨੂੰ, ਅਨਪੜ੍ਹਾਂ ਨੂੰ, ਮੈਨੂੰ ਨਹੀਂ ਪਤਾ ਕਿਵੇਂ ਚੱਲਦੇ ਨੇ, ਇਹਨਾਂ ਦੇ ਦਿਮਾਗ 'ਚ ਗੱਲਾਂ ਨਹੀਂ ਪੈਂਦੀਆਂ।
ਪੜ੍ਹ ਲਓ, ਕੱਢ ਲਓ, ਹੁਣ ਤਾਂ ਹੱਥ ਦੇ ਵਿੱਚ ਇਕੱਲੇ ਇਕੱਲੇ ਦੇ ਫੋਨ ਆ, ਗੂਗਲ ਤੇ ਦੇਖ ਲਓ, ਜਾ ਕੇ ਸਰਚ ਕਰਕੇ ਦੇਖ ਲਓ, ਹੋ ਸਕਦਾ ਵੀ ਤੁਸੀਂ ਮਾੜਾ ਮੋਟਾ ਸਮਝ ਲਓਗੇ ਕੁਝ। ਇਹ ਜਿਹੜਾ ਵੋਟਾਂ ਦਾ ਫੈਸਲਾ ਲਿੱਤਾ ਗਿਆ ਨਾ, ਸਿੱਧਾ ਹੀ ਗਵਰਨਮੈਂਟ ਦੇ ਮੂਹਰੇ ਆਪਣੇ ਆਪ ਨੂੰ ਝੁਕਾਉਣ ਦੇ ਵਿੱਚ। ਫੇਰ ਤੁਸੀਂ ਪਰਸਨੈਲਿਟੀ, ਇੱਕ ਖਾਲਸੇ ਦੀ ਪਰਸਨੈਲਿਟੀ ਬਣੇ ਹੋਏ ਹੋ। ਬੜੇ ਤੁਹਾਨੂੰ ਲੋਕ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਆਇਆ ਤਾਂ ਸਾਡੇ ਬੰਦਿਆਂ ਨੇ ਅੰਮ੍ਰਿਤ ਛਕਿਆ, ਇਹ ਤੋਂ ਪਹਿਲਾਂ ਅੰਮ੍ਰਿਤ ਹੀ ਨਹੀਂ ਛਕਾਇਆ ਜਾ ਰਿਹਾ ਸੀਗਾ। ਸੋ ਇਹ ਜਿੰਨੇ ਵੀ ਸਵਾਲ ਨੇ, ਸੰਗਤ ਕਹਿ ਰਹੀ ਆ, ਸੰਗਤ ਕਹਿ ਰਹੀ ਆ ਵੀ ਭਾਈ ਅੰਮ੍ਰਿਤਪਾਲ ਨੂੰ ਜਿਤਾ ਕੇ ਬਾਹਰ ਲੈ ਕੇ ਆਓ। ਲਿਖ ਕੇ ਦਿੰਦਾ ਕੋਈ ਗਾਰੰਟੀ? ਹੋ ਸਕਦਾ ਵੀ ਇਹਨੂੰ ਪੇਪਰ ਨਾ ਭਰੇ ਜਾਣ ਦੇਣੇ ਤੇ, ਹੋ ਸਕਦਾ ਵੀ ਇਹ ਜਿੱਤ ਜਾਵੇ, ਇਹਨੂੰ ਚੋਣਾਂ ਵਿੱਚ ਨਾ ਉੱਥੇ ਵਿਧਾਨ ਸਭਾ ਚ ਨਾ ਜਾਣ ਦੇਵੇ ਦਿੱਤਾ ਜਾਵੇ, ਲੋਕ ਸਭਾ ਚ। ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਇਹ ਸਾਰੇ ਸਵਾਲ ਨੇ, ਇਹ ਮੂਹਰੇ ਖੜੇ ਨੇ, ਆਉਣ ਵਾਲੀ ਵੀਡੀਓ ਵਿੱਚ ਹੋਰ ਕਰਾਂਗੇ। ਇਹਨਾਂ ਕੋਲ ਜਵਾਬ ਹੋਊਗਾ ਸਾਨੂੰ ਦੇ ਦਿਓ, ਤਰਕ ਨਾਲ, ਤਰਕ ਨਾਲ ਜਵਾਬ ਦੇ ਦਿਓ। ਮਿਲਦੇ ਹਾਂ ਅਗਲੇ ਵੀਡੀਓ। ਸਤਿ ਸ਼੍ਰੀ ਅਕਾਲ ਜੀ।